ਹਾਂਜੀ, ਅੱਜ ਤਲਵੰਡੀ ਸਾਬੋ ਮੇਲੇ ਦੀ ਆਪਾਂ ਤੁਹਾਨੂੰ ਛੋਟੀਆਂ ਛੋਟੀਆਂ ਕੁ ਝਲਕੀਆਂ ਦਿਖਾਵਾਂਗੇ। ਪੂਰੀ ਵੀਡੀਓ ਹੈ ਜਿਹੜੀ ਆਪਾਂ ਤੁਹਾਨੂੰ ਕਵਰੇਜ ਹੈ ਜਿਹੜੀ ਕੱਲ੍ਹ ਨੂੰ ਕਰਕੇ ਦਿਖਾਵਾਂਗੇ। ਤੁਹਾਨੂੰ ਇੱਕ ਆਪਾਂ ਮੇਲਾ ਦਿਖਾਉਣੇ ਹੈਗਾ ਥੋੜ੍ਹਾ ਥੋੜ੍ਹਾ ਜਿਹਾ, ਮਤਲਬ ਹਰ ਇੱਕ ਘੋੜੇ ਦੀ ਥੋੜ੍ਹੀ ਥੋੜ੍ਹੀ ਵੀਡੀਓ। ਜਿਵੇਂ ਆ ਇੱਧਰ ਚੱਠਾ ਸਟੱਡ ਫਾਰਮ ਵਾਲਿਆਂ ਦਾ ਰਾਜਰੂਪ ਘੋੜਾ ਖੜ੍ਹਾ ਹੈਗਾ, ਇਹ ਦੂਆ ਹਾਂ ਆਪਾਂ ਦਿਖਾਵਾਂਗੇ, ਇਹਦੀ ਡਿਟੇਲ ਕੱਲ੍ਹ ਨੂੰ ਲਵਾਂਗੇ। ਆਜੋ ਅੱਗੇ ਆਪਾਂ ਤੁਹਾਨੂੰ ਇੱਕ ਜੀਪ ਦਿਖਾਉਣੇ ਆ। ਇਹ ਦੋਹਾਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਬਸ ਝਲਕੀਆਂ ਦਿਖਾਵਾਂਗੇ ਇਸ ਵੀਡੀਓ 'ਚ। ਜਿਵੇਂ ਜੈ ਸਰਾਂ ਫਾਰਮ ਤੋਂ ਤੇ ਇਹਨਾਂ ਦਾ ਆਹ ਘੋੜਾ ਗਾ। ਇਹ ਗਾਹਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਆ ਅੱਗੇ ਆ ਗਿਆ ਧਾਲੀਵਾਲ ਸਟੱਡ ਫਾਰਮ ਦਾ ਬੇਤਾਬ ਘੋੜਾ, ਅਲੀ ਡੋਡਾਂ ਵਾਲੇ ਦਾ ਬੱਚਾ ਇਹ। ਇਹ ਗਾਹਾਂ ਇਹਦੀ ਡਿਟੇਲ ਆਪਾਂ ਕੱਲ੍ਹ ਨੂੰ ਲਵਾਂਗੇ ਧਾਲੀਵਾਲ ਸਾਹਿਬ ਤੋਂ। ਇੱਧਰ ਦੇਖੋ, ਜਿਵੇਂ ਇਹਨੂੰ ਬੇਤਾਬ ਘੋੜੇ ਨੂੰ ਦੇਖਣ ਵਾਲਿਆਂ ਦੀ ਲਾਈਨ ਲੱਗੀ ਹੋਈ ਹੈਗੀ। ਇੱਧਰ ਵੀਰ ਆਉਂਦਾ ਰਾਈਡ ਤੇ, ਇਹ ਵੀ ਬਹੁਤ ਚੰਗੇ ਜਾਨਵਰ ਨੇ। ਨਗਾਰਿਆਂ ਵਾਲਾ ਘੋੜਾ। ਇੱਧਰ ਬਾਬਾ ਜੀ ਨਾਲ ਆਪਾਂ ਤੁਹਾਨੂੰ ਕੱਲ੍ਹ ਨੂੰ ਗੱਲਬਾਤ ਕਰਾਵਾਂਗੇ ਬਾਬਾ ਜੀ ਨਾਲ। ਇੱਧਰ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਵੇਂ ਸਾਹਮਣੇ ਤੁਸੀਂ ਦੇਖ ਰਹੇ ਹੋ। ਥੋੜ੍ਹਾ ਥੋੜ੍ਹਾ ਜਿਵੇਂ ਸਾਰਾ ਆਪਾਂ ਜ਼ਿਆਦਾ ਵੀਡੀਓ ਲੰਬੀ ਨਹੀਂ ਕਰਦੇ ਆਪਾਂ। ਜਿਵੇਂ ਇੱਧਰ ਨੁਕਰਾ ਵਛੇਰਾ ਸਾਹਮਣੇ, ਇਹ ਸਾਰੇ ਇੱਕ ਤੁਹਾਨੂੰ ਲਾਸਟ ਤੇ ਆਪਾਂ ਵੱਛੀ ਦਿਖਾਉਣੇ ਹੈਗੇ ਸੰਗਤ ਵਾਲਿਆਂ ਦੀ। ਇਹ ਵੀ ਬਹੁਤ ਜ਼ਿਆਦਾ ਬਰੀਡਿੰਗ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਹੈ। ਤੇ ਮੇਲੇ ਦੇ ਉੱਤੇ ਆਪਾਂ ਇੱਕੋ ਹੀ ਬੇਨਤੀ ਕਰਦੇ ਹਾਂ ਹਨਾ ਸਾਰੇ ਵੀਰਾਂ ਨੂੰ, ਮੇਲੇ ਤੇ ਪਹੁੰਚ ਕੇ ਮੇਲੇ ਦੀ ਰੌਣਕ ਵਧਾਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੇਲਾ ਪੰਜਾਬ ਦਾ ਇੱਕ ਸਿਰ ਕੱਢਵਾਂ ਮੇਲਾ ਬਣ ਸਕੇ। ਜਿਵੇਂ ਸ਼੍ਰੀ ਮੁਕਤਸਰ ਸਾਹਿਬ ਮੇਲਾ ਲੱਗਦਾ ਮਾਘੀ ਦਾ, ਉਵੇਂ ਦੇ ਉਵੇਂ ਜਿਵੇਂ ਆਪਣੀ ਤਲਵੰਡੀ ਸਾਬੋ ਦੀ ਟਰੈਕਟਰਾਂ ਦੀ ਮੰਡੀ ਹੈ, ਮਸ਼ਹੂਰ ਮੰਡੀ ਹੈ ਆਪਣੇ ਹਨਾ, ਸਾਰੇ ਪੰਜਾਬ ਦੀ ਮਸ਼ਹੂਰ ਮੰਡੀ ਹੋਣ ਦੇ ਨਾਲ ਨਾਲ ਇਸੇ ਤਰ੍ਹਾਂ ਹੀ ਆਪਾਂ ਘੋੜਿਆਂ ਦੀ ਮੰਡੀ ਨੂੰ ਵੀ ਮਸ਼ਹੂਰ ਕਰੀਏ ਤੇ ਵੱਧ ਤੋਂ ਵੱਧ ਰੌਣਕ ਵਧਾਈਏ ਆ ਕੇ ਮੇਲੇ ਦੀ। ਇੰਨੀ ਕਹਿੰਦੇ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਆ ਕਰੋ। ਇੰਨੀ ਕਹਿੰਦੇ ਇਜਾਜ਼ਤ ਲੈਂਦੇ ਹਾਂ ਜੀ। ਓਕੇ।